ਅੱਗੇ ਗੂਜਰੀ ਰਾਗਣੀ ਸਤ ਸੰਗਤ ਆਰੰਭ ਹੋ ਰਹੀ ਹੈ। ਆਰੰਭ ਦੇ ਵਿੱਚ ਆਪ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ ਲਿਖਾ ਰਹੇ ਨੇ ਦੋ ਸ਼ਬਦ ਪਹਿਲਾਂ, ਔਰ ਨਾਲ ਹੀ ਸ਼ੁਰੂ ਦੇ ਵਿੱਚ ਆਪ ਮਹਾਮੰਤਰ ਲਿਖ ਰਹੇ ਨੇ ਗੁਰੂ ਅਰਜਨ ਦੇਵ ਸਾਹਿਬ ਜੀ। ਮਹਾਮੰਤਰ ਸਤ ਸੰਗਤ ਜੀ ਗੁਰ ਪ੍ਰਸਾਦ ਤੱਕ ਹੈ। ਇਹ ਲਿਖ ਕੇ ਉਸ ਤੋਂ ਬਾਅਦ ਸ਼ਬਦ ਸ਼ੁਰੂ ਕਰ ਰਹੇ ਨੇ। ਆਓ ਆਪਾਂ ਮਹਾਮੰਤਰ ਦੇ ਅਰਥ ਵਿਚਾਰੀਏ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਨਾਂ ਨਹੀਂ ਆਇਆ। ਕਿਉਂ ਨਹੀਂ ਆਇਆ? ਇਹ ਅਕਾਲ ਗੋ ਬਾਣੀ ਹੈ। ਜਦੋਂ ਬੇਈ ਨਦੀ ਦੁਆਰਾ ਚੁੱਭੀ ਮਾਰ ਕੇ ਸੱਚਖੰਡ ਗਏ ਨੇ, ਬੁਲਾਇਆ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ, ਉਸ ਵੇਲੇ ਨਿਰੰਕਾਰ ਵੱਲੋਂ ਆਵਾਜ਼ ਆਈ, ਤੁਸੀਂ ਮੋਦੀ ਖਾਨੇ ਕਰਨ ਗਏ ਹੋ ਦੁਕਾਨਾਂ ਮਾਤ ਲੋਕ ਵਿੱਚ, ਤੁਸੀਂ ਸਾਡਾ ਸਰੂਪ ਹੋ, ਅਸੀਂ ਆਪਣੇ ਸਰੂਪ ਤੋਂ ਹੀ ਤੁਹਾਨੂੰ ਪ੍ਰਗਟ ਕਰਕੇ ਪਰਉਪਕਾਰ ਵਾਸ ਕਰਨ ਵਾਸਤੇ ਭੇਜਿਆ ਮਾਤ ਲੋਕ ਵਿੱਚ, ਤੁਸੀਂ ਜੀਵਾਂ ਦੀ ਕਲਿਆਣ ਨਹੀਂ ਕਰਨ ਲੱਗੇ, ਉਪਦੇਸ਼ ਨਹੀਂ ਦੇਣ ਲੱਗੇ। ਉਸ ਵੇਲੇ ਸਤ ਸੰਗਤ ਜੀ ਗੁਰੂ ਨਾਨਕ ਦੇਵ ਜੀ ਨੇ ਹੱਥ ਜੋੜ ਕੇ, ਨਾਲੇ ਤਾਂ ਜਿਹੜੀ ਰਹਿਰਾਸ ਤੁਸੀਂ ਸੁਣੀ ਹੈ, ਇਹ ਪਹਿਲਾ ਸ਼ਬਦ ਸੋਦਰ ਦਾ, ਸੋਦਰ ਤੇਰਾ ਕਿਹਾ ਸੋ ਕਰ ਕਿਹਾ ਜਿਤਵੈ ਸਰਬ ਸਮਾਲੇ, ਇਹ ਸ਼ਬਦ ਉਚਾਰਿਆ ਉਸ ਵੇਲੇ ਸਾਹਮਣੇ ਸਭ ਕਰਕੇ। ਇਸੇ ਕਰਕੇ ਰਹਿਰਾਸ ਦਾ ਮਹੱਤਵ ਸੱਚਖੰਡ ਦੀ ਪ੍ਰਾਪਤੀ ਹੈ। ਸੋ ਉਸ ਤੋਂ ਉਪਰੰਤ ਪਰਮੇਸ਼ਰ ਨੇ ਕਿਹਾ, ਮੈਂ ਮੈਂ ਹਾਂ ਪਰਮੇਸ਼ਰ, ਤੂੰ ਹੈ ਗੁਰ ਪਰਮੇਸ਼ਰ। ਤੁਸੀਂ ਗੁਰੂ ਵੀ ਨਾਲ ਸੰਗਿਆ ਲਈ ਹੋਈ ਹੈ, ਮਾਤ ਲੋਕ ਚ ਗਏ ਹੋ, ਉਪਦੇਸ਼ ਦਿਓ ਸੰਗਤਾਂ ਨੂੰ, ਤਾਂ ਤੁਹਾਨੂੰ ਬੁਲਾਇਆ। ਗੁਰੂ ਨਾਨਕ ਦੇਵ ਜੀ ਕਹਿੰਦੇ, ਹੇ ਵਾਹਿਗੁਰੂ, ਮਾਤ ਲੋਕ ਦੀ ਮਰਜ਼ਾਦਾ ਜੇ ਆਪ ਹੀ ਨੁਗਰਾ ਹੈ, ਲੋਕਾਂ ਨੂੰ ਕਾਹਦਾ ਉਪਦੇਸ਼ ਦੇਊਗਾ? ਕਿਰਪਾ ਕਰੋ, ਅਸੀਂ ਗੁਰੂ ਨਹੀਂ ਧਾਰਿਆ। ਉਸ ਵੇਲੇ ਸਤ ਸੰਗਤ ਜੀ ਅਕਾਲ ਪੁਰਖ ਨੂੰ ਗੁਰੂ ਧਾਰਨ ਵੇਲੇ ਆਹ ਜਿਹੜਾ ਮੰਤਰ ਹੈ, ਇਹ ਅਕਾਲ ਪੁਰਖ ਵੱਲੋਂ ਗੁਰੂ ਨਾਨਕ ਦੇਵ ਜੀ ਨੂੰ ਮਿਲਿਆ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਨਾਲ ਸ਼ਲੋਕ ਮਹਾਰਾਜ ਨੇ ਫੇਰ ਆ ਕੇ ਮਾਤ ਲੋਕ ਚ ਉਚਾਰਨ ਕੀਤਾ। ਸੋ ਇਹ ਜਿਹੜੀ ਅਕਾਲ ਗੋ ਬਾਣੀ ਹੈ, ਇਹਦੇ ਸਤ ਸੰਗਤ ਉੱਤੇ ਇਹਨੂੰ ਮੰਗਲ ਰੂਪ ਕਰਕੇ ਕਿਹਾ ਹੈ, ਤੇਤੀ ਵੇਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਲਿਖੀ ਹੋਈ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਹੈ। ਇਹਦੇ ਨਾਲ ਮੇਲ ਕੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਇਹਨੂੰ ਆਪਾਂ ਮੂਲ ਮੰਤਰ ਕਹਿੰਦੇ ਹਾਂ। ਕਈ ਇੰਨੇ ਨੂੰ ਹੀ ਮੂਲ ਮੰਤਰ ਪ੍ਰੇਮੀ ਮੰਨਦੇ ਨੇ। ਸੋ ਸਤ ਸੰਗਤ ਜੀ, ਵਾਹਿਗੁਰੂ ਗੁਰਮੰਤਰ ਹੈ, ਵਾਦ ਵਿਵਾਦ ਚ ਨਹੀਂ ਪੈਣਾ। ਕਿਨਕਾ ਇੱਕ ਵੀ ਸਤ ਸੰਗਤ ਜੀ ਜਪ ਦੋਗੇ, ਉਹਨੇ ਤੁਹਾਨੂੰ ਪਾਰ ਕਰ ਦੇਣਾ।
ਜੇ ਕੋਈ ਇਕੱਲਾ ਸਤਨਾਮ ਸਤਨਾਮ ਹੀ ਕਹੀ ਜਾਂਦਾ ਨਾ, ਉਹਨੇ ਵੀ ਪਾਰ ਹੋ ਜਾਣਾ। ਜਿਹੜਾ ਇਕੱਲਾ ਇੱਕ ਓੰਕਾਰ ਇੱਕ ਓੰਕਾਰ ਕਹੀ ਜਾਂਦਾ, ਉਹਨੇ ਵੀ ਪਾਰ ਹੋ ਜਾਣਾ। ਜਿਹੜਾ ਕਹਿੰਦਾ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਕਹੀ ਜਾਂਦਾ, ਉਹਨੇ ਵੀ ਪਾਰ ਹੋ ਜਾਣਾ। ਪਰਮੇਸ਼ਰ ਦਾ ਨਾਮ ਤਾਂ ਭਾਈ ਨਿੱਕੇ ਤੋਂ ਨਿੱਕਾ ਵੀ ਜਪ ਲਓਗੇ, ਉਹਦੇ ਨਾਲ ਹੀ ਸਤ ਨਹੀਂ ਪਾਰ ਉਤਾਰਾ ਹੈ। ਬਾਦ ਬਾਦ ਨਹੀਂ ਕਰਨਾ। ਇਸ ਕਰਕੇ ਸਤ ਸੰਗਤ ਜੀ, ਇਹ ਮਹਾ ਮੰਤਰ ਹੈ, ਇੱਕ ਅਦਵੈਤ ਸਰੂਪ ਪਰਮੇਸ਼ਰ ਹੈ ਜਿਹਦੇ ਅੰਦਰ ਦ્વੈਸ਼ ਨਹੀਂ। ਜਿਹੜਾ ਮੰਤਰ ਅਸੀਂ ਸਦਾ ਪੜ੍ਹਨਾ ਸਾਰੀ ਜ਼ਿੰਦਗੀ, ਕੀ ਉਹਦੇ ਸਾਨੂੰ ਅਰਥ ਨਹੀਂ ਆਉਣੇ ਚਾਹੀਦੇ? ਇੰਨੀਆਂ ਵਿੱਦਿਆ ਪੜ੍ਹਨੀਆਂ, ਇੰਨੀਆਂ ਕਲਾਸਾਂ, ਕੋਈ ਕਹਿੰਦਾ ਮੈਂ ਇੰਨੇ ਪਾਸ ਇੰਨੇ ਪਾਸ, ਉਹਨਾਂ ਨੂੰ ਪੁੱਛੋ ਬਈ ਆ ਆਪਾਂ ਨਾਮ ਧਾਰੀ ਸਿੱਖਾਂ, ਇੰਨਾ ਤਾਂ ਮਨ ਵਿੱਚ ਮਾਣ ਹੁੰਦਾ ਹੀ ਹੈ। ਪੁੱਛ ਲਓ ਕਿਸੇ ਨੂੰ, ਭਾਵੇਂ ਨਾਸਤਕ ਹੋਵੇ, ਕਿਉਂ ਬਈ ਮੈਂ ਜੀ ਸਰਦਾਰ ਹਾਂ, ਸਿੱਖ ਹੁੰਨਾ ਕਹਿੰਦਾ, ਭਾਵੇਂ ਕਦੇ ਭੁੱਲ ਕੇ ਗੁਰਦੁਆਰੇ ਨਾ ਮੱਥਾ ਟੇਕੇ, ਪਰ ਮਨ ਵਿੱਚ ਇਹ ਜ਼ਰੂਰ ਹੈ ਬਈ ਮੈਂ ਸਿੱਖ ਹਾਂ। ਸਿੱਖ ਕਿਹਦਾ? ਦੇੜੇ ਜਿਹੜੇ ਦੜੇ ਦੇਵਤੇ ਦਾ ਨਹੀਂ, ਆਪਾਂ ਗੁਰੂ ਨਾਨਕ ਦੇਵ ਦੇ ਸਿੱਖਾਂ, ਹੋਰ ਕਿਹਦੇ ਹਾਂ? ਪਰ ਜੋ ਸਿੱਖਿਆ ਦਿੱਤੀ ਹੈ ਸਭ ਤੋਂ ਮੂਲ ਆਹ, ਸਾਰੀ ਜ਼ਿੰਦਗੀ ਇੰਨੇ ਜੋਗੇ ਵੀ ਨਹੀਂ ਅਸੀਂ। ਸੰਗਤ ਕਰਨ ਵਿੱਚ ਆਲੇ ਹੋਈਏ, ਸੰਗਤ 'ਚ ਹਾਜ਼ਰੀਆਂ ਭਰਨ ਵਾਲੇ ਹੋਈਏ, ਫਿਰ ਇੰਨਾ ਸਾਨੂੰ ਇਹ ਵੀ ਨਾ ਪਤਾ ਹੋਵੇ ਵਾਹਿਗੁਰੂ ਦਾ ਕੀ ਅਰਥ ਹੈ ਤੇ ਮੂਲ ਮੰਤਰ ਦਾ ਕੀ ਅਰਥ ਹੈ। ਇੰਨਾ ਤਾਂ ਭਾਈ ਜ਼ਰੂਰੀ ਸਿੱਖਣੇ ਚਾਹੀਦੇ ਆ ਕਿ ਨਹੀਂ? ਇੰਨੇ ਤਾਂ ਤੁਹਾਡੀ ਧਰਮ ਦੀ ਕਿਰਤ 'ਚ ਕੋਈ ਵਿਘਨ ਨਹੀਂ ਪਾਉਂਦੀ ਇੰਨੀ ਮਿਹਨਤ ਤਾਂ। ਉਹਦਾ ਲਾਭ ਕੀ ਹੈ? ਫਿਰ ਬਿਰਤੀ ਸਤ ਸੰਗਤ ਜੀ ਕਿਸੇ ਪਾਸੇ ਜਾਵੇਗੀ ਨਹੀਂ। ਫਿਰ ਤੁਸੀਂ ਕਿਸੇ ਦੇ ਹੋਰ ਜਿਹੜਾ ਕੋਈ ਮੰਤਰ ਲਈ ਫਿਰਦੇ ਲੋਕ, ਆਓ ਤੁਹਾਨੂੰ ਦੱਸੀਏ ਕੰਨਾ ਬੱਟੀ ਕੁਰਰੂ, ਉਹਨਾਂ ਦੇ ਧੱਕੇ ਨਹੀਂ ਚੜੋਗੇ। ਤੁਹਾਨੂੰ ਪਤਾ ਹੈ ਕਿ ਪਰਮੇਸ਼ਰ ਦਾ ਸਰੂਪ ਹੈ ਜਿਹਾ। ਜਦ ਕੋਈ ਦੱਸੂਗਾ ਤੁਸੀਂ ਜਦੇ ਹੀ ਉਸ ਨੂੰ ਝੂਠਾ ਕਰ ਦਿਓਗੇ, ਕਿਉਂ ਪਖੰਡ ਚਲਾਉਣਾ। ਸੋ ਆਪ ਜੀ ਦੇ ਸਤ ਦੀ ਲੱਛਣ ਕਰਦੇ ਨੇ, ਇੱਕ ਅਦਵੈਤ ਸਰੂਪ ਪਰਮੇਸ਼ਰ ਹੈ ਜਿਹਦੇ ਅੰਦਰ ਦ્વੈਸ਼ ਨਹੀਂ ਹੈ, ਉਹਦੇ ਵਿੱਚ ਭੇਦਵਾਦ ਵੀ ਨਹੀਂ ਹੈ, ਸੁਜਾਤੀ ਵਿਜਾਤੀ ਸੁਗਤ ਭੇਦ ਤੋਂ ਰਹਿਤ ਹੈ, ਉਹਦੀ ਸਵੈ ਜਾਤ ਦਾ ਕੋਈ ਨਹੀਂ, ਪਰਮੇਸ਼ਰ ਜਾਤਾਂ ਤੋਂ ਉੱਤੇ ਹੈ ਔਰ ਦੂਸਰੀ ਜਾਤ ਦਾ ਵੀ ਉਹਦੇ ਮੁਕਾਬਲੇ ਤੇ ਕੋਈ ਨਹੀਂ ਹੈ। ਉਹਦੇ ਸਰੀਰ ਵਿੱਚ ਵੀ ਕੋਈ ਫਰਕ ਨਹੀਂ, ਗੋਲ ਮੋਲ ਇੱਕੋ ਜਿਹਾ ਹੈ, ਆਪਣੇ ਸਰੀਰ 'ਚ ਫਰਕ ਹੈ। ਹੈ ਮਾਸ ਦਾ ਹੀ ਬਣਿਆ ਹੋਇਆ, ਪੈਰਾਂ ਦੀ ਬਣਤਰ ਹੋਰ ਹੈ, ਹੱਥਾਂ ਦੀ ਹੋਰ ਹੈ, ਔਰ ਘਿਰ ਆਪਸ ਵਿੱਚ ਹੀ ਵੱਧ ਘੱਟ ਇਹਨਾਂ ਨਾਲ ਹਿੱਤ ਵੀ ਹੈ। ਹੱਥਾਂ ਨਾਲ ਜ਼ਿਆਦਾ ਪਿਆਰ ਹੈ, ਮੂੰਹ ਨਾਲ ਉਦੋਂ ਜ਼ਿਆਦਾ ਪਿਆਰ ਹੈ, ਸਿਰ ਨਾਲ ਉਦੋਂ ਜ਼ਿਆਦਾ ਪਿਆਰ ਹੈ। ਜੇ ਕੋਈ ਵਾਰ ਕਰੇ ਸਿਰ ਨੂੰ ਬਚਾਉਣੇ, ਹੱਥ ਨੂੰ ਮੂਹਰੇ ਕਰ ਦੇਵੇ ਪਿਆ ਕੱਟਿਆ ਜਾਵੇ, ਇਹਦਾ ਮਤਲਬ ਸਿਰ ਨਾਲ ਜ਼ਿਆਦਾ ਪਿਆਰ ਹੈ। ਲੇਕਿਨ ਪਰਮੇਸ਼ਰ ਐ ਅੰਗਾਂ ਪ੍ਰਤੰਗਾਂ ਵਾਲਾ ਨਹੀਂ ਹੈ।
ਦੇਸ਼ ਕਾਲ ਵਸਤੂ ਪ੍ਰਛੇਦ ਆ, ਕੱਟਿਆ ਨਹੀਂ ਸਕ ਜਾਂਦਾ ਉਹ। ਨਹੀਂ ਦੇਸ਼ ਕੱਟੇ ਜਾਂਦੇ ਐ, ਹੱਦ ਆ ਜਾਂਦੀ ਹੈ ਕਿ ਵੀ ਇੱਥੇ ਦੇਸ਼ ਕੱਟਿਆ ਗਿਆ, ਇੱਥੇ ਗਾਹਾਂ ਹੋਰ ਦੇਸ਼ ਸ਼ੁਰੂ ਹੋ ਗਿਆ। ਕਿ ਸਰਬੱਤਰ ਦੇਸ਼ ਹੈ, ਕਿ ਸਰਬੱਤਰ ਭੇਸ ਹੈ, ਸਾਰਿਆਂ ਭੇਸਾਂ 'ਚ ਹੈ। ਔਰ ਸਮੇਂ ਦੇ ਵੀ ਸਤ ਸੰਗਤ ਅਧੀਨ ਨਹੀਂ। ਪੀਰ ਪੈਗੰਬਰ ਪਿੱਛੇ ਹੋਏ, ਹੁਣ ਨਹੀਂ ਹਨ। ਜਿਹੜੇ ਹੁਣ ਨੇ ਉਹ ਗਾਹਾਂ ਨਹੀਂ ਹਨ, ਨਾ ਪਿਛਾਂ। ਤਿੰਨਾਂ ਕਾਲਾਂ 'ਚ ਸਤ ਸੰਗਤ ਦੁਨੀਆ ਅੱਡ ਅੱਡ ਹੈ, ਲੇਕਿਨ ਵਾਹਿਗੁਰੂ ਤਿੰਨਾਂ ਕਾਲਾਂ 'ਚ ਇੱਕੋ ਜਿਹਾ ਹੈ। ਹਿੱਸਾਂ ਵਿੱਚ ਸਮੇਂ ਕਰਕੇ ਵੀ ਵੰਡਿਆ ਨਹੀਂ ਜਾਂਦਾ, ਕਿਸੇ ਸ਼ਸਤਰ ਕਰਕੇ ਵੀ ਕੱਟਿਆ ਨਹੀਂ ਜਾਂਦਾ। ਗੀਤਾ ਦਾ ਵੀ ਸਿਧਾਂਤ ਹੈ, ਨੈਣੰ ਛਿਜੰਤੀ ਸਸਤਰਾਣੀ ਨੈਣੰ ਦਜਤੀ ਪਾਲ ਪਾਵਕਾ ਨਚ ਕਲੇ ਦਿਅੰਤੀ ਆਪੋ ਨੈਣੰ ਸੋਸਤੀ ਮਾਰਤਾ। ਹਵਾ ਉਡਾ ਨਹੀਂ ਸਕਦੀ, ਅੱਗ ਸਾੜ ਨਹੀਂ ਸਕਦੀ, ਜਲ ਨਹੀਂ ਡੂਬੈ ਤਸਕਰ ਨਹੀਂ ਦੇਵੈ, ਭਾਹੇ ਨਾ ਸਾਕੈ ਜਾਲੇ। ਗੁਰਬਾਣੀ ਦਾ ਸਿਧਾਂਤ ਹੈ। ਸੋ ਐਸਾ ਸਰੂਪ ਜਿਹੜਾ ਭਾਈ ਉਹਨੂੰ ਕਹਿੰਦੇ ਆ ਇੱਕ। ਇਹ ਇੱਕ ਦਾ ਅਰਥ ਹੈ। ਹੁਣ ਅੱਗੇ ਆ ਗਿਆ ਓੰਕਾਰ ਹੈ ਇੱਕ। ਓੰਕਾਰ ਦਾ ਅਰਥ ਸਾਰਿਆਂ ਦਾ ਪ੍ਰਕਾਸ਼ਕ। ਇਹ ਸੰਕੇਤੀ ਅਰਥ ਹੈ ਕਿ ਜੇ ਕੋਈ ਪੁੱਛੇ ਵੀ ਓੰਕਾਰ ਦਾ ਕੀ ਅਰਥ ਹੈ, ਓੰਕਾਰ ਦਾ ਸਾਰਿਆਂ ਦਾ ਪ੍ਰਕਾਸ਼ਕ। ਹੁਣ ਸਾਰਿਆਂ ਦਾ ਪ੍ਰਕਾਸ਼ਕ ਆਪਣੀ ਦ੍ਰਿਸ਼ਟੀ 'ਚ ਸੂਰਜ ਹੈ। ਚੰਦਰਮਾ ਨੂੰ ਉਹੀ ਸੱਤਾ ਦਿੰਦਾ ਹੈ, ਜਿੰਨੇ ਤਾਰੇ ਉਹਦਾ ਪ੍ਰਕਾਸ਼ ਪਾ ਕੇ ਚਮਕਦੇ ਨੇ, ਜਿੰਨਾ ਪ੍ਰਕਾਸ਼ ਆ ਸਭ ਚਾਨਣ ਸੂਰਜ ਦਾ ਹੀ ਹੈ। ਲੇਕਿਨ ਦਸਵੇਂ ਪਾਤਸ਼ਾਹ ਕਹਿੰਦੇ ਨਮੋ ਸੂਰਜ ਸੂਰਜੇ ਨਮੋ ਚੰਦਰ ਚੰਦਰੇ। ਸੂਰਜ ਦੇ ਵੀ ਪ੍ਰਕਾਸ਼ ਕਰਨ ਵਾਲਾ ਸਤ ਸੰਗਤ ਜੀ ਉਹੀ ਹੈ। ਸੂਰਜ ਦਾ ਪ੍ਰਕਾਸ਼ ਤੁਹਾਨੂੰ ਪਤਾ ਵੀ ਗਰਮ ਹੈ। ਜੇ ਵਾਹਿਗੁਰੂ ਸਰਵ ਕਾ ਪ੍ਰਕਾਸ਼ ਹੋਵੇ, ਜੇ ਉਹਦਾ ਪ੍ਰਕਾਸ਼ ਗਰਮ ਹੋਵੇ ਤਾਂ ਫੂਕ ਦੂ ਆਪਾਂ ਨੂੰ। ਜਿਹੜਾ ਕਹਿੰਦਾ ਮੇਰੇ ਅੰਦਰ ਰੱਬ ਪ੍ਰਗਟ ਹੋ ਗਿਆ, ਜੇ ਰੱਬ ਸੂਰਜ ਵਾਂਗੂ ਹੀ ਹੋਵੇ ਪ੍ਰਕਾਸ਼ ਕਰਨ ਵਾਲਾ, ਅੱਗ ਦਾ ਗੋਲਾ ਆਪਣਾ ਤਾਂ ਭਸਮ ਕਰਕੇ ਰੱਖ ਦੂ ਆਪਾਂ ਨੂੰ। ਨਾਲੇ ਜਿਹੜਾ ਸੂਰਜ ਹੈ ਉਹ ਪ੍ਰਕਾਸ਼ ਰੂਪ ਨਹੀਂ ਬਣਿਆ, ਤਾਂ ਮਟੀਰੀਅਲ ਆ ਉਹ ਹੈ, ਤਾਂ ਉਹ ਸਤ ਸੰਗਤ ਜੀ ਪੰਜਾਂ ਤੱਤਾਂ ਦਾ ਗੋਲਾ ਹੈ, ਉਹਦੇ ਚ ਅਗਨੀ ਤੱਤ ਜ਼ਿਆਦੇ ਅਧਿਕ ਹੈ। ਜੇ ਉਹ ਠੰਡਾ ਹੋ ਜਾਵੇ ਤਾਂ ਮਿੱਟੀ ਰੂਪ ਹੀ ਹੈ। ਲੇਕਿਨ ਵਾਹਿਗੁਰੂ ਸਤ ਸੰਗਤ ਜੀ ਪ੍ਰਕਾਸ਼ ਰੂਪ ਹੈ, ਉਹ ਮਾਇਕੀ ਰਚਨਾ ਚ ਮਟੀਰੀਅਲ ਨਹੀਂ ਹੈ। ਨਾਲੇ ਉਹਦਾ ਪ੍ਰਕਾਸ਼ ਨਾ ਤਾਂ ਠੰਡਾ ਹੀ ਹੈ, ਨਾ ਉਹਦਾ ਪ੍ਰਕਾਸ਼ ਗਰਮੀ ਹੈ। ਨਾ ਸੀਤਲੰ ਚੰਦਰ ਦੇਵ ਹੈ, ਨਾ ਸੀਤਲੰ ਬਾਵਨ ਚੰਦਨ ਹੈ, ਨਾ ਬਾਵਨ ਚੰਦਨ ਦੀ ਸੀਤਲਤਾਈ ਓਨੀ ਹੈ, ਨਾ ਨਾ ਸੀਤਲੰ ਸੀਤਲ ਤੇਨ, ਨਾਨਕ ਸੀਤਲੰ ਸਾਧ ਸੁਵੱਜਨ ਹੈ। ਸਾਧੂ ਜਨਾਂ ਦੀ ਸੰਗਤ ਜੋ ਸੀਤਲ ਰੂਪ ਪਰਮੇਸ਼ਰ ਇੰਨਾ ਕਿ ਜਿੰਨੀਆਂ ਸੰਸਾਰ ਦੀਆਂ ਸੀਤਲਤਾਈਆਂ ਸਭ ਥੱਲੇ ਹਨ। ਚੰਦਰਮਾ ਦੀ ਚਾਨਣੀ ਸੀਤਲਤਾਈ ਵਾਲੀ ਹੈ, ਜੜ ਬਣਾ ਦਿੰਦੀ ਹੈ। ਇਹ ਤਿੰਨਾਂ ਗੁਣਾਂ ਤੋਂ ਪ੍ਰਕਾਸ਼ ਉਹਦਾ ਉੱਤੇ ਹੈ। ਜੇ ਕਹੀਏ ਵੀ ਸੂਰਜ ਵਰਗਾ ਪ੍ਰਕਾਸ਼ ਹੈ, ਜੇ ਰੱਬ ਦਾ ਪ੍ਰਕਾਸ਼ ਸੂਰਜ ਵਰਗਾ ਕਹਿ ਦਈਏ, ਫੂਕ ਕੇ ਰੱਖ ਦੂ, ਉਹ ਤਮੋ ਗੁਣੀ ਪ੍ਰਕਾਸ਼ ਹੈ। ਇਹ ਤਿੰਨਾਂ ਗੁਣਾਂ ਤੋਂ ਅਤੀਤ ਵੀ ਹੈ ਔਰ ਪ੍ਰਕਾਸ਼ ਰੂਪ ਵੀ ਹੈ। ਆਪਾਂ ਆਪਸ ਵਿੱਚ ਹੀ ਸੰਗਤ ਦੇ ਵਿੱਚ ਵਕਤੇ ਬਣ ਕੇ, ਸਰੋਤੇ ਬਣ ਕੇ ਇਹ ਵਿਹਾਰ ਕਰ ਰਹੇ ਹਾਂ ਕਿ ਭਗਤੀ ਦਾ। ਆਪਣੇ ਅੰਦਰ ਸਮਝਣ ਵਾਲੀ ਕਿਹੜੀ ਚੀਜ਼ ਹੈ? ਬੁੱਧੀ। ਬਾਲਕ ਬੈਠੇ ਨੇ ਆਪਣੇ ਵਿੱਚ, ਬੁੱਧੀ ਤਾਂ ਉਹਨਾਂ ਕੋਲੇ ਵੀ ਹੈਗੀ, ਉਹਨਾਂ ਨੂੰ ਇਸ ਵੇਲੇ ਕੋਈ ਸਮਝ ਨਹੀਂ ਆ ਰਹੀ। ਆਪਾਂ ਨੂੰ ਕਿਸੇ ਨੂੰ ਘੱਟ ਸਮਝ ਆਉਂਦੀ, ਕਿਸੇ ਨੂੰ ਵੱਧ, ਕਿਸੇ ਨੂੰ ਪੂਰੀ। ਉਹ ਜਿਹੜਾ ਸਤ ਸੰਗਤ ਜੀ ਪ੍ਰਕਾਸ਼ ਪੈ ਰਿਹਾ ਹੈ ਪਰਮੇਸ਼ਰ ਦਾ, ਪਰਮੇਸ਼ਰ ਦੇ ਪ੍ਰਕਾਸ਼ ਦੀ ਸੱਤਾ ਪਾ ਕੇ ਹੀ ਬੁੱਧੀ ਸਮਝ ਰਹੀ ਹੈ। ਸੋ ਗਿਆਨ ਤੇ ਪ੍ਰਕਾਸ਼ ਦਾ ਫਰਕ ਕੋਈ ਨਹੀਂ। ਗਿਆਨ ਦਾ ਅਰਥ ਪ੍ਰਕਾਸ਼ ਹੈ, ਪ੍ਰਕਾਸ਼ ਦਾ ਅਰਥ ਗਿਆਨ ਹੈ। ਉਹ ਵਾਹਿਗੁਰੂ ਪ੍ਰਕਾਸ਼ ਰੂਪ ਹੈ।